ਤੇ ਉਤਰਾ ਫੜਿਆ ਕੀ ਆ ਜੀ ਲਿਕਵਿਡ ਮਟੀਰੀਅਲ ਕੋਈ ਜੀ ਹਾਂਜੀ ਲਿਕਵਿਡ ਹੈ ਕੋਈ ਜੀ ਕਿਸ ਤਰ੍ਹਾਂ ਦਾ ਲਿਕਵਿਡ ਹੈ ਜੀ ਲਿਕਵਿਡ ਵਾਈਟ ਕਲਰ ਦਾ ਹੈ ਜਿਵੇਂ ਜਿਹਾ ਪਾਣੀ ਵਾਲਾ ਹੁੰਦਾ ਇਹ ਐਲਕੋਹਲ ਆ ਜਾਂ ਕੀ ਹੈ ਸ਼ਰਾਬ ਆ ਜਾਂ ਲਾਹਣ ਆ ਕੀ ਹੈ ਜੀ ਇਹ ਦੋਵੇਂ ਕੁਝ ਕੈਂਸਰ ਦੇ ਕਿਉਂਕਿ ਇਹਦੀ ਲੈਬ ਟੈਸਟ ਰਿਪੋਰਟ ਆਏਗੀ ਉਸ ਬਾਅਦ ਸਾਈਡੋਂ ਪਾੰਗੇ ਤੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਆਪਣਾ ਐਸਐਟ ਇਹਨਾਂ ਨੇ ਫਾਰਮ ਕਰਤਾ ਸੀਗਾ ਮੁਕ ਤੇ ਆ ਕੇ ਉਹਨਾਂ ਨੇ ਜਿਹੜੀ ਸਾਰੀ ਕਾਰਵਾਈ ਕੀਤੀ ਹੈ ਤੇ ਇਹ ਪਰਚਾ ਹੁਣ ਅਨ੍ਰਿਸਟ ਤੇ ਅਗੇਂਸ ਕਿਤਾਇਆ ਇਹ ਈਟੋ ਸਾਹਿਬ ਹੀ ਆਏ ਸੀਗੇ ਹਾਂ ਉਹਨਾਂ ਦੇ ਆਪਣੇ ਕੋਲ ਕੰਮ ਸੀਗਾ ਹੋਰ ਵੀ ਪਰ ਇਹ ਹਲੇ ਪੁਸ਼ਟੀ ਨਹੀਂ ਹੋ ਸਕੀ ਕਿ ਇਹ ਕਿਸ ਤਰ੍ਹਾਂ ਦਾ ਲਿਕਵਿਡ ਸੀਗਾ ਜੀ ਨਹੀਂ ਹਲੇ ਪੁਸ਼ਟੀ ਨਹੀਂ ਹੋ ਪਈ ਇਹ ਲੈਬ ਟੈਸਟ ਰਿਪੋਰਟ ਤੋਂ ਬਾਅਦ ਹੀ ਆਏਗਾ ਜੀ ਤੇ ਹੁਣ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਕਿ ਹੋ ਰਹੀ ਹੈ ਐਸਐਸ ਸਾਹਿਬ ਵੱਲੋਂ ਕਰ ਹੋਤੀ ਤਿਆਰੀ ਕਰ ਰਹੀ ਹੈ ਹਾਂ ਜੀ ਦਵਿੰਦਰ ਸਿੰਘ ਜੀ ਅੱਜ ਪਿੰਡ ਡੋਗਰ ਦੇ ਨਜ਼ਦੀਕ ਡੇਰਾ ਰੋਡ ਤੋਂ ਭਾਰੀ ਮਾਤਰਾ ਚ ਇੱਕ ਲਿਕਵਿਡ ਅਲਕੋਹਲ ਟਾਈਪ ਚੀਜ਼ ਫੜੀ ਗਈ ਹੈ ਕੀ ਇਹ ਸੀ ਤੁਸੀਂ ਰੇਟ ਕੀਤੀ ਸੀ ਇੱਥੇ ਗਏ ਸੀ ਸਰਚ ਕੀਤਾ ਸੀਗਾ ਇਹ ਰਿਹਾ ਤੇ ਇਹਨਾਂ ਸਪੈਸ਼ਲ ਨਾਕਾਬੰਦੀ ਮਾਨਜੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮ ਤੇ ਅਨੁਸਾਰ ਡੀਵੀਡੀ ਸਾਹਿਬ ਦੀ ਜੋ ਗੋਗਵਾਈ ਹੈ ਤਾਂ ਤੇ ਆਪਣੇ ਇੰਸਪੈਕਟਰ ਸਾਹਿਬ ਦੇ ਰਹਿਣਾ ਇਹ ਤਾਂ ਜਿਹੜੀ ਇਹ ਨਾਕਾਬੰਦੀ ਕੀਤੀ ਸੀ ਉੱਥੋਂ ਇੱਕ ਇੰਸਪੈਕਟਰ ਸਾਹਿਬ ਦਾ ਫੋਨ ਵੀ ਛੋਲਾ ਤੇ ਜਿਹੜੇ ਜੀ ਅਕਸਾਈਜ਼ ਇੰਸਪੈਕਟਰ ਸਾਹਿਬ ਨੇ ਫਲਾਣੀ ਜਗ੍ਹਾ ਤੇ ਲਾਲੇ ਨੰਗਲ ਲਾਗੇ ਕੋਈ ਤਰਲ ਪਦਾਰਥ ਜਿਹੜਾ ਨਾ ਹਾਂ ਡੋਕਰ ਦੇ ਨਹੀਂ ਹਾਂ ਡੋਕਰ ਦੇ ਨਹੀਂ ਠੀਕ ਜਿਹੜਾ ਕੋਈ ਚੀਜ਼ ਬਰਾਮਦ ਕੀਤੀ ਹੈ ਉੱਥੇ ਪਹੁੰਚੋ ਉੱਥੇ ਪਹੁੰਚੇ ਜਿੱਥੇ ਇੰਸਪੈਕਟਰ ਸਾਹਿਬ ਨੇ ਇੱਕ ਡਰਾਮਾ ਤੇ ਦੋ ਕੈਨ ਸਾਡੇ ਵਾਲੇ ਕਿਤੇ ਜਿਹੜਾ ਉਹਨਾਂ ਨੂੰ ਪੁੱਛਿਆ ਹਿੱਤੇ ਕੀ ਚੀਜ਼ ਆ ਉਹਨਾਂ ਦੱਸਿਆ ਸੀ ਇਹ ਕੋਲ ਜੈਸੀ ਕੋਈ ਤੱਤ ਜਿਹੜੇ ਆ ਉਹ ਹਾਦਦੇ ਹਨ ਉਹਦੇ ਅਨੁਸਾਰ ਇਹ ਕਾਰਵਾਈ ਕਰ ਰਹੇ ਨੇ